ਲੋੜ ਨੀ ਦੁਨੀਆਦਾਰੀ ਦੀ, ਮੈਂ ਤਾਂ ਚੁਣਿਆ ਤੂੰ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਫੌਜੀ ਵੀਰ ਨੂੰ ਤਿੰਨਾਂ ਸਾਲਾਂ ਬਾਅਦ ਛੁੱਟੀ ਮਿਲਦੀ ਹੈ ਤੇ ਉਹ ਬਿਨਾਂ ਦੱਸੇ ਘਰ ਵਾਲੀ ਨੂੰ ਆਪਣੇ ਘਰ ਆਉਂਦਾ ਹੈ ਤੇ ਜਦੋਂ ਘਰ ਵਾਲੀ ਆਪਣੇ ਪਤੀ ਨੂੰ ਦੇਖਦੀ ਹੈ ਤੇ ਦੇਖੋ ਕਿਵੇਂ ਭੱਜ ਕੇ ਜੱਫੀ ਪਾ ਲੈਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।